ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ gurdaspur ਦੇ ਪਿੰਡ ਹਮਰਾਜਪੁਰ। ਸੋ gurdaspur ਦੇ ਪਿੰਡ ਹਮਰਾਜਪੁਰ 'ਚ ਇਕੱਤੀ ਸ਼੍ਰੀ ਸ਼੍ਰੀ ਇਕੱਤੀ ਰੁਦਰ ਸ਼ਿਵਾਲਿਆ ਵਾ ਜੀ। ਸ਼੍ਰੀ ਇਕੱਤੀ ਰੁਦਰ ਸ਼ਿਵਾਲਿਆ ਵਿੱਚ ਸ਼੍ਰੀ ਜਨਮ ਅਸ਼ਟਮੀ ਦਾ ਉਤਸਵ ਜਿਹੜਾ ਵਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚੇ ਨੇ ਔਰ ਭਗਵਾਨ ਕ੍ਰਿਸ਼ਨ ਦਾ ਗੁਣਗਾਨ ਕੀਤਾ ਜਾ ਰਿਹਾ ਵਾ ਜੀ। ਸੋ ਇਸ ਦਰਬਾਰ 'ਤੇ ਵੈਸੇ ਤਾਂ ਲਗਾਤਾਰ ਜਿਹੜਾ ਵਾ ਜੀ ਸਾਲ ਭਰ ਜਿਹੜੇ ਆ ਧਾਰਮਿਕ ਸਮਾਗਮ ਹੁੰਦੇ ਆ। ਸੋ ਸ਼੍ਰੀ ਕ੍ਰਿਸ਼ਨ ਜਨਮ ਉਤਸਵ ਜਿਹੜਾ ਵਾ ਜੀ ਉਹ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚੇ ਨੇ ਔਰ ਭਗਵਾਨ ਦਾ ਨਾਮ ਜਪਿਆ ਜਾ ਰਿਹਾ ਵਾ, ਉਤਸਵ ਮਨਾਇਆ ਜਾ ਰਿਹਾ ਵਾ। ਰੌਣਕਾਂ ਦੇਖਣ ਵਾਲੀਆਂ ਵਾ। ਲੋਕ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਕ੍ਰਿਸ਼ਨ ਭਗਵਾਨ ਦੀ ਵੇਸ਼ਭੂਸ਼ਾ ਵਿੱਚ ਲੈ ਕੇ ਆਏ ਨੇ। ਸੋ ਉਤਸ਼ਾਹ ਬਹੁਤ ਆ ਜੀ। ਉਤਸਵ ਤਾਂ ਅਸੀਂ ਬੜੇ ਮਨਾਉਂਦੇ ਆ, ਪਰ ਭਗਵਾਨ ਕ੍ਰਿਸ਼ਨ ਦਾ ਉਤਸਵ ਜਿਹੜਾ ਵਾ ਜੀ ਉਹਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਵਾ ਦੇਖਣ ਨੂੰ ਮਿਲਦਾ ਵਾ। ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਦਰਬਾਰ 'ਚ ਔਰ ਆਪਣੀ ਹਾਜ਼ਰੀ ਲਵਾਉਂਦੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ, ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ, ਅੱਜ ਦੇ ਦਿਨ ਦਾ ਮਹੱਤਵ ਵੀ ਜਾਣਦੇ ਹਾਂ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ।
ਹਲੇ।
Shiv ਜੀ ਦਾ ਵਰਦਾਨ, ਲੱਡੂਆਂ ਦਾ ਭੋਗ ਲਵਾਈਏ, ਸਾਰੇ ਕੰਮ ਰਾਸ ਹੋਣਗੇ, ਗਣਪਤੀ ਜੀ ਗਣੇਸ਼ ਨੂੰ ਮਨਾਈਏ। ਗੌਰਾ ਮਾਤਾ ਮਾਨ ਹੈ ਗਣਪਤ, ਗੌਰਾ ਮਾਤਾ ਵਰਦਾਨ ਹੈ ਗਣਪਤ, shiv ਜੀ ਦਾ ਵਰਦਾਨ ਹੈ ਗਣਪਤ, ਪਹਿਲੇ ਲੱਡੂਆਂ ਦਾ ਭੋਗ ਲਵਾਈਏ। ਗਣਪਤ ਵਰਗਾ ਦੇਵ ਨਾ ਦੂਜਾ, ਸਭ ਤੋਂ ਪਹਿਲਾਂ। ਚਮਕਾ ਮੋਰੇ ਸੋਨਾ ਦੇ ਚਮਕਾ ਮੋਰੇ ਸੋਨਾ ਦੇ ਕੁੰਡਲਾਂ ਵਾਲੇ ਕਾਲੇ ਕੇਸ।
ਮਨਾਈਏ, ਸਾਰੇ ਕੰਮ ਰਾਸ ਹੋਣਗੇ। ਸਭ ਤੋਂ ਪਹਿਲਾਂ ਹੁੰਦੀ ਪੂਜਾ। ਸੱਚੀਆਂ ਜੋਤਾਂ ਇਸ ਕੀਰਤਨ ਦੇ ਵਿੱਚ ਬੈਠਾ ਹੈ, ਉਹ ਆਪਣੀ ਆਪਣੀ ਹਾਜ਼ਰੀ, ਕਿਉਂਕਿ ਜਦੋਂ ਸਕੂਲ ਦੇ ਵਿੱਚ ਕੋਈ ਬੱਚਾ ਆਉਂਦਾ ਹੈ, ਮੇਰੇ ਪਲ ਪਲ ਦੀ, ਮੇਰੇ ਹਰ ਗੱਲ ਦੀ ਮਾਂ ਚਿੰਤਾਪੁਰਨੀ ਨਾਲ ਮੇਰੇ ਓ। ਤੂੰ ਸਿਰ ਤੇ ਜੱਟ ਦਾ ਹੱਥ ਰੱਖਿਆ, ਮੇਰੇ ਬੱਲੇ ਬੱਲੇ ਕਰ। ਤੂੰ ਸਿਰ ਤੇ ਜੱਟ ਦਾ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ।
ਬੱਲੇ ਬੱਲੇ ਕਰ ਦਿੱਤੀ, ਮੇਰੀ ਬੱਲੇ ਬੱਲੇ।
ਤੇਰਾ ਨਾਂ ਲੈ ਕੇ ਕੰਮ ਕਾਰ ਚਲੇ, ਹਰ ਕਾਜ ਚਲੇ, ਪੂਰਨੀ ਨਾਲ ਮੇਰੇ ਫਿਰ ਮੈਨੂੰ ਚਿੰਤਾ ਦੀ। ਤੇ ਵੀ ਮਿਹਰ ਕਰੀ। ਵੇ ਆਪਣਿਆਂ ਨੂੰ ਤੂੰ ਕੁਛ ਰੱਖੀ ਤੇ ਗੈਰਾਂ ਤੇ ਵੀ ਮਿਹਰ ਕਰੀ।
ਗੈਰਾਂ ਤੇ ਵੀ ਮਿਹਰ ਕਰੀ ਮਾਂ, ਗੈਰਾਂ ਤੇ ਵੀ ਮਿਹਰ ਕਰੀ।
ਜਿਹਦੀ ਜ਼ਿੰਦਗੀ ਜਾਣੇ ਰਾਤਾਂ ਨੇ, ਉਹਦੀ ਜ਼ਿੰਦਗੀ ਵਿੱਚ ਸਵੇਰ ਕਰੀ। ਹਰ ਇੱਕ ਵਿੱਚ ਤੇਰੀ ਜੋਤ ਜਗੇ, ਜੈ ਹੋ। ਹਰ ਇੱਕ ਵਿੱਚ ਤੇਰੀ ਜੋਤ ਜਗੇ।
ਕਿਆ ਹੋ, ਮੇਰੀ ਬਿਨਤੀ ਇੱਕ ਕਬੂਲ ਕਰੋ ਮੇਰੇ ਹੱਥ। ਤੇਰੇ ਨਾਮ ਦੇ ਜਗਰਾਤੇ ਮਾਂ ਹਰ ਸ਼ਹਿਰ ਚ ਹੁੰਦੇ ਰਹਿਣ ਸਦਾ। ਬਹੁਤ ਸਾਰੀ ਮਾਇਆ ਦੀ ਰਹਿਣ ਸਦਾ। ਰਵਿਦਾਸ ਸੰਜੀਵ ਦੁਆ ਕਰਦੇ, ਦੁਆ ਕਰਦੇ ਤੇ ਰੋਟੀ ਮਾਂ ਚਿੰਤਾ ਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ।
ਨਾਲ ਮੇਰੇ
ਹਾਂਜੀ, ਜਰਮਨ ਵਾਲੇ, ਕਿਆ ਬਾਤ ਹੈ ਜੀ। ਬਾਬਾ ਜੀ ਦੀ ਕਿਰਪਾ ਦੇ ਨਾਲ ਭਗਵਾਨ ਦੇ ਚਰਨਾਂ ਦੇ ਨਾਲ ਪਿਆਰ ਕਰਦੇ ਹੋਏ ਅਰਦਾਸਾਂ ਕਰਵਾ ਰਹੇ ਨੇ ਜੀ। ਮੁਰਾਰੀ ਹੇ ਨਾਥ ਨਾਰਾਇਣ ਵਾਸੁਦੇਵਾ, ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ,
ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ।
ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ, ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ।
ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ।
ਰਾਧੇ ਕ੍ਰਿਸ਼ਨਾ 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 ਬੋਲੋ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ ਕ੍ਰਿਸ਼ਨਾ
ਕ੍ਰਿਸ਼ਨਾ, ਰਾਧੇ ਰਾਧੇ ਕ੍ਰਿਸ਼ਨਾ ਕ੍ਰਿਸ਼ਨਾ,
ਬੋਲੋ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ, ਬੋਲੋ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ, ਰਾਧੇ ਸਾਰੇ ਬੋਲੋ
ਰਾਧੇ ਰਾਧੇ ਕ੍ਰਿਸ਼ਨਾ ਕ੍ਰਿਸ਼ਨਾ,
ਰਾਧੇ ਕ੍ਰਿਸ਼ਨਾ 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 ਬੋਲੋ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ, ਰਾਧੇ
ਕ੍ਰਿਸ਼ਨਾ ਕ੍ਰਿਸ਼ਨਾ
ਬੋਲੋ ਰਾਧੇ ਕ੍ਰਿਸ਼ਨਾ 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 ਬੋਲੋ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ,
ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ
ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ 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 ਬੋਲੋ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ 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 ਬੋਲੋ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ। ਮੋਹਨ ਬੰਸੀ ਬਜਾਏ, ਬੰਸੀ ਬਾਜੇਗੀ, ਰਾਧਾ ਨਾਚੇਗੀ, ਬੰਸੀ ਬਾਜੇਗੀ, ਰਾਧਾ ਨਾਚੇਗੀ। ਰਾਧੇ ਗੁਰਦੇਵ ਰਾਧਾ ਰਾਧਾ ਆਜਾ। ਗੋਕੁਲ राधा मेरी अखियां तरस रही अब तो आजा। नटखट बंसी वाले गोविंद के राधा, मेरी अखियां तरस रही अब तो आजा। आजा नटखट बंसी वाले गोविंद के राधा, मेरी अखियां तरस रही अब तो आजा। अब तो आजा। आ आजा आ भी जा।
ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ
ਸ਼੍ਰੀ ਰਾਧੇ ਰਾਧੇ, ਜੈ ਸ਼੍ਰੀ ਰਾਧੇ। ਸਾਰੇ ਨਾਲ ਨਾਲ ਬੋਲੋ ਜੈ ਰਾਧੇ।
ਜੈ ਰਾਧੇ ਜੈ ਰਾਧੇ,
ਬੋਲੋ ਜੈ ਰਾਧੇ, ਜੈ ਰਾਧੇ, ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਸ਼੍ਰੀ ਰਾਧੇ।
ਜੈ ਰਾਧੇ ਜੈ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਜੈ ਰਾਧੇ।
ਇਹ ਬੋਲੀ ਬਾਂਕੇ ਬਿਹਾਰੀ ਲਾਲ ਕੀ। ਸ਼੍ਰੀ ਰਾਧੇ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਸ਼੍ਰੀ ਰਾਧੇ। ਜੈ ਰਾਧੇ। ਰਾਧਾ ਰਾਣੀ ਕਾ ਨਾਮ ਤੇਰੀ ਰਾਧਾ ਹੈ, ਨਾਮ ਤੇਰੀ ਰਾਧਾ ਰਾਣੀ ਕਾ ਜਿਸ ਜਿਸ ਨੇ ਗਾਇਆ ਹੈ। ਉਹ ਨਾਮ ਤੇਰੀ ਰਾਧਾ ਰਾਣੀ ਕਾ ਜਿਸ ਜਿਸ ਨੇ ਗਾਇਆ ਹੈ। ਉਹ ਨਾਮ ਤੇਰੀ ਰਾਧਾ ਰਾਣੀ ਕਾ ਜਿਸ ਜਿਸ ਨੇ ਗਾਇਆ ਹੈ। ਉਹ ਬਾਂਕੇ ਬਿਹਾਰੀ ਨੇ ਉਸਕੋ ਆਪਣਾ ਬਣਾ ਨੇ ਉਸੇ ਆਪਣਾ ਬਣਾਇਆ ਹੈ। ਸ਼੍ਰੀ ਰਾਧੇ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ ਬੋਲੋ ਸ਼੍ਰੀ ਰਾਧੇ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲੇ ਬਾਂਕੇ ਬਿਹਾਰੀ ਲਾਲ ਕੀ ਜੈ। ਬੋਲੀ ਬਾਂਕੇ ਜੈ।
ਬੋਲੀਏ ਬਾਂਕੇ ਬਿਹਾਰੀ, ਬੋਲੀਏ ਬਾਂਕੇ ਬਿਹਾਰੀ ਲਾਲ।
ਇਹ ਜੋ ਭੈਣਾਂ ਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਇਹਨਾਂ ਦਾ ਬਹੁਤ ਹੀ ਔਰ ਸਦਾ ਹਮੇਸ਼ਾ ਹੀ ਇੱਥੇ ਇਹਨਾਂ ਦੇ ਧੰਨ ਭਾਗ ਹੈ ਜੀ। ਸਾਡੀਆਂ ਭੈਣਾਂ ਵਾਸਤੇ
ਗਲ ਦੇ ਵਿੱਚ ਪਾ ਕੇ ਰੱਖੋ ਸਰੋਪੇ, ਇਹ ਬੜਾ ਵੱਡਾ ਸਰੋਪਾ। ਬੋਲੀਏ ਬਾਂਕੇ ਬਿਹਾਰੀ,
ਲਓ ਜੀ, ਇਹਨਾਂ ਦੀ ਤਾੜੀ ਮਾਰ ਦਿਓ ਜੀ, ਇਹਨਾਂ ਦਾ ਵੀ ਬਹੁਤ
ਬੋਲੀਏ ਬਾਂਕੇ ਬਿਹਾਰੀ ਲਾਲ, ਬੋਲੀਏ ਬਾਂਕੇ, ਬੋਲੀਏ ਜੈ।
ਨਾਮ ਨਹੀਂ ਲਿਆ ਗਿਆ ਉਹ ਵੀ, ਔਰ ਜਿਨ੍ਹਾਂ ਦਾ ਨਾਮ ਲਿਆ ਜਾਵੇਗਾ ਉਹ ਵੀ। ਠੀਕ ਹੈ ਜੀ, ਕਿਸੇ ਨੇ ਗੁੱਸਾ ਨਹੀਂ ਕਰਨਾ। ਬੋਲੋ ਸੱਚੇ ਦਰਬਾਰ ਕੀ।
ਹੈਲੋ।
ਮਨੋ ਮਨੋ ਹੋ ਕੇ ਇਹ ਸਰੋ ਇਹ ਐਸ ਆਈ ਸੋਹਣ ਲਾਲ ਜੀ, ਇਹਨਾਂ ਵਾਸਤੇ ਵੀ ਤਾੜੀਆਂ ਮਾਰ ਦਿਓ ਜੀ। ਔਰ ਸਾਡੇ ਕੀ ਨਾਮ ਭਾਜੀ ਤੁਹਾਡਾ? ਬਹੁਤ ਵੱਡਾ ਯੋਗਦਾਨ ਹੁੰਦਾ।
ਬੋਲੀਏ ਬਾਂਕੇ ਬਿਹਾਰੀ ਲਾਲ ਕੀ।
ਜੈ ਵੀਰ ਬਜਰੰਗੀ, ਬੋਲੀਏ ਬਾਂਕੇ ਬਿਹਾਰੀ ਲਾਲ ਕੀ, ਬੋਲੀਏ ਬਾਂਕੇ ਬਿਹਾਰੀ ਲਾਲ ਕੀ, ਹਰ ਹਰ ਮਹਾਦੇਵ। ਲਓ ਜੀ, ਵਿੱਕੀ ਵਾਸਤੇ ਵੀ ਤਾੜੀਆਂ ਮਾਰ ਦਿਓ ਜੀ। ਕਿਸੇ ਵੀ ਕੀਰਤਨ ਦੇ ਵਿੱਚ ਕਿਸੇ ਵੀ
ਆਓ ਜੀ ਆਓ।
ਅੱਜ ਦਾ ਇਹ ਪੰਡਾਲ ਸਾਜਿਆ।
ਨਮਸਤੇ।
ਉਹ ਸਾਡੇ ਇਹ ਸਾਡੇ ਸਤੀਸ਼ ਭਾਜੀ ਔਰ ਇਹ ਸਾਡੇ ਜੀ, ਇਹਨਾਂ ਵਾਸਤੇ ਤਾੜੀਆਂ ਜੀ। ਇਹਨਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀ। ਬੋਲੋ ਸੱਚੇ ਦਰਬਾਰ ਕੀ ਜੈ।
ਓਮ ਵਕਰਤੁੰਡ ਮਹਾਕਾਇ ਸੂਰਯਕੋਟਿ ਸਮପ୍ਰਭਾ ਨਿਰਵਿਘਨਮ ਕੁਰੂ ਮੇ ਦੇਵ ਸਰਵਕਾਰੇਸ਼ੁ ਸਰਵਦਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ। ਅੱਜ ਦਾ ਇਹ ਦਿਹਾੜਾ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ ਜਨਮ ਦਿਹਾੜਾ, ਜੋ ਕਿ ਸਾਰੇ ਵਿਸ਼ਵ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਰੂਪ 'ਚ ਮਨਾਈ ਜਾਂਦਾ ਹੈ। ਇਸ ਪਾਵਨ ਤਿਉਹਾਰ 'ਤੇ ਜਿਸ ਤਰ੍ਹਾਂ ਭਗਵਾਨ ਸ਼੍ਰੀ ਰਾਮਚੰਦਰ ਜੀ
ਲਓ ਜੀ, ਸਾਡੇ ਮਿਸ਼ਰਾਂ ਨੂੰ ਥੋੜਾ ਥੋੜਾ ਪਾਣੀ ਪਿਆ ਦਿਓ।
ਮਰਿਆਦਾ ਪੁਰਸ਼ੋਤਮ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਲੀਲਾ ਪੁਰਸ਼ੋਤਮ ਮੰਨੇ ਜਾਂਦੇ ਨੇ, ਕਿਉਂਕਿ ਉਹਨਾਂ ਨੇ ਕਈ ਪ੍ਰਕਾਰ ਦੀਆਂ ਲੀਲਾ ਸਾਡੇ ਜੀਵਨ ਵਾਸਤੇ ਸਾਨੂੰ ਦਰਸ਼ਨਿਕ ਕਰਾਈਆਂ।
ਪ੍ਰਬੰਧਕ ਕਿੱਥੇ ਆ? ਲਓ ਜੀ, ਪ੍ਰਬੰਧਕਾਂ ਦੇ ਅੱਗੇ ਬੇਨਤੀ ਆ ਕਿ ਥੋੜਾ ਥੋੜਾ ਪਾਣੀ ਪਿਆ ਦਿਓ, ਕਿਉਂਕਿ ਗਰਮੀ ਬਹੁਤ ਆ ਤੇ ਵਿਚਾਰੇ ਕੰਮ ਵੀ ਕਰਨ ਦੇ ਆ। ਸ਼ੁਕਰ ਕਰੋ ਕਿ ਅੱਜ ਭਗਵਾਨ ਦੀ ਥੋੜੀ ਕਿਰਪਾ ਹੋ ਗਈ ਆ, ਨਹੀਂ ਗਰਮੀ ਲੱਗੀ। ਠੀਕ ਹੈ ਜੀ, ਬੋਲੋ ਸੱਚੇ ਦਰਬਾਰ ਕੀ। ਹਾਂਜੀ ਬਾਬਾ ਜੀ, ਥੋੜੀ ਜਿਹੀ ਗੱਲ ਕਰਦੇ ਹੋ, ਉਸ ਤੋਂ ਬਾਅਦ ਨਾਲ ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ।
ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਸ਼੍ਰੀਮਦ ਭਾਗਵਤ ਗੀਤਾ ਵਿੱਚ ਕਰਮ ਕਰਨ ਤੇ ਸਭ ਨੂੰ ਪ੍ਰੇਰਿਤ ਕਰਦੇ ਨੇ ਔਰ ਉਹਨਾਂ ਦੇ ਹਰ ਸਵਰੂਪ, ਹਰ ਉਹਨਾਂ ਦੀ ਜੋ ਵੀ ਪ੍ਰੇਰਨਾ ਹੈ, ਉਹ ਸਾਨੂੰ ਕਰਮ ਕਰਨ ਵੱਲ ਪ੍ਰੇਰਿਤ ਕਰਦੀ ਹੈ। ਭਗਵਾਨ ਦੀਆਂ ਅਨੰਤ ਲੀਲਾ, ਹਰੀ ਅਨੰਤ, ਹਰੀ ਕਥਾ ਅਨੰਤਾ। ਗੁਰੂ ਮਹਾਰਾਜ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਸਾਰਿਆਂ ਨੂੰ ਕਰਮ ਕਰਨ ਦਾ ਆਸ਼ੀਰਵਾਦ ਪ੍ਰਦਾਨ ਕਰਨ, ਨਿਰੋਗਤਾ ਪ੍ਰਦਾਨ ਕਰਨ, ਤੰਦਰੁਸਤੀ ਪ੍ਰਦਾਨ ਕਰਨ, ਬਰਕਤ ਪ੍ਰਦਾਨ ਕਰਨ, ਸਾਡੇ ਸਾਰਿਆਂ ਦੀ ਸੇਵਾ ਸਵੀਕਾਰ ਕਰਨ, ਸਾਰਿਆਂ ਦੀ ਹਾਜ਼ਰੀ ਸਵੀਕਾਰ ਕਰਨ। ਇੱਕ ਵਾਰੀ gurdaspur ਨਿਵਾਸੀਆਂ ਨੂੰ, ਹੈਮਰਾਜਪੁਰ ਦੇ ਨਿਵਾਸੀਆਂ ਨੂੰ, ਸੰਪੂਰਨ ਪੰਜਾਬ ਨੂੰ ਔਰ ਸੰਪੂਰਨ ਵਿਸ਼ਵ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ, ਕੋਟੀ ਕੋਟੀ ਧੰਨਵਾਦ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਇਸੇ ਤਰ੍ਹਾਂ ਸਾਰਿਆਂ ਤੇ ਦਇਆ ਦ੍ਰਿਸ਼ਟੀ ਬਣਾਈ ਰੱਖਣ ਔਰ ਸਾਰੇ ਰਲ ਮਿਲ ਕੇ ਭਗਵਾਨ ਦੇ ਦਿਹਾੜੇ ਮਨਾਉਂਦੇ ਰਹਿਣ। ਬੋਲ ਸ਼੍ਰੀ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ। ਧਰਮ ਕੀ ਜੈ ਹੋ, ਧਰਮ ਕੀ ਜੈ ਹੋ, ਅਧਰਮ ਕਾ ਵਿਨਾਸ਼ ਹੋ, ਅਧਰਮ ਕਾ ਵਿਨਾਸ਼ ਹੋ। ਪ੍ਰਾਣੀਆਂ ਮੇਂ ਸਦਭਾਵਨਾ ਹੋ, ਪ੍ਰਾਣੀਆਂ ਮੇਂ ਸਦਭਾਵਨਾ ਹੋ। ਵਿਸ਼ਵ ਕਾ ਕਲਿਆਣ ਹੋ, ਵਿਸ਼ਵ ਕਾ ਕਲਿਆਣ ਹੋ। ਹਰ ਹਰ ਮਹਾਦੇਵ। ਓਮ ਨਮঃ ਪਾਰਵਤੀ ਪਤੇ, ਹਰ ਹਰ ਮਹਾਦੇਵ। ਇੱਕ ਵਾਰੀ ਫੇਰ ਇਕੱਤੀ ਰੁਦਰ ਸ਼ਿਵਾਲਾ ਅਮਰ ਸੰਨਿਆਸ ਆਸ਼ਰਮ ਪਿੰਡ ਹਮਰਾਜਪੁਰ ਦੀ ਤਰਫੋਂ ਮੇਰੇ ਗੁਰੂ ਮਹਾਰਾਜ ਜੀ ਬ੍ਰਹਮਲੀਨ ਮਹੰਤ ਸ੍ਰੀ ਸਤਿਗੁਰੂ ਬਾਬਾ ਅਮਰਗਿਰੀ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ, ਮੇਰੇ ਵੱਡੇ ਗੁਰੂ ਭਾਈ ਬਾਬਾ ਪੂਰਨਗਿਰੀ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਅੱਜ ਦਾ ਇਹ ਪਾਵਨ ਦਿਹਾੜਾ ਮਨਾਇਆ ਜਾ ਰਿਹਾ ਹੈ। ਸ਼੍ਰੀ ਕ੍ਰਿਸ਼ਨ ਮਹਾਰਾਜ ਇਸੇ ਤਰ੍ਹਾਂ ਸਾਰਿਆਂ ਦੇ ਦਇਆ ਦ੍ਰਿਸ਼ਟੀ ਰੱਖਣ ਔਰ ਇਸੇ ਤਰ੍ਹਾਂ ਹੀ ਸਾਰੇ ਰਲ ਮਿਲ ਕੇ ਉਹਨਾਂ ਦੇ ਦਿਨ ਮਨਾਉਂਦੇ ਰਹਿਣ। ਬੋਲ ਸ਼੍ਰੀ ਸ਼ੰਕਰ ਭਗਵਾਨ ਕੀ ਜੈ। ਸ੍ਰੀ ਸਤਿਗੁਰੂ ਬਾਬਾ ਅਮਰਗਿਰੀ ਮਹਾਰਾਜ ਜੀ ਕੀ ਜੈ। ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ। ਓਮ ਨਮੋ ਨਾਰਾਇਣ।